ਦੋ ਹਜ਼ਾਰ ਤੇਈ ਭਾਰਤੀ ਸਿਨੇਮਾ ਲਈ ਬੇਹੱਦ ਖਾਸ ਰਿਹਾ। ਬਹੁਤ ਸਾਰੀਆਂ ਫਿਲਮਾਂ ਨੇ ਵੱਡੇ ਪਰਦੇ ਤੇ ਕਮਾਲ ਕੀਤਾ। ਸ਼ਾਹਰੁਖ ਖਾਨ ਦੀ ਜਵਾਨ, ਪਠਾਨ ਤੋਂ ਲੈ ਕੇ ਰਣਬੀਰ ਕਪੂਰ ਦੀ ਐਨੀਮਲ ਤੇ ਸਨੀ ਦਿਓਲ ਦੀ ਗਦਰ ਤੱਕ ਨੇ ਚੰਗੀ ਕਮਾਈ ਕੀਤੀ। ਇੱਥੋਂ ਤੱਕ ਕਿ ਬਹੁਤ ਸਾਰੇ ਕਲਾਕਾਰ ਅਜਿਹੇ ਸਨ ਜਿਨ੍ਹਾਂ ਨੇ ਸਕਸੈਸਫੁਲ ਕਮਬੈਕ ਵੀ ਕੀਤਾ। ਹੁਣ ਦੋ ਹਜ਼ਾਰ ਚੌਵੀ 'ਚ ਵੀ ਬਹੁਤ ਸਾਰੀਆਂ ਫਿਲਮਾਂ ਅਜਿਹੀਆਂ ਨੇ ਜਿਨ੍ਹਾਂ ਨੇ ਹੁਣ ਤੋਂ ਹੀ ਦਰਸ਼ਕਾਂ ਦਾ ਧਿਆਨ ਆਪਣੇ ਵੱਲ ਖਿੱਚ ਲਿਆ। Unmute Uncut 'ਚ ਅੱਜ ਅਸੀਂ ਗੱਲ ਕਰਾਂਗੇ ਉਹਨਾਂ ਫਿਲਮਾਂ ਦੀ ਜੋ ਦੋ ਹਜ਼ਾਰ ਚੌਵੀ 'ਚ ਵੱਡੇ ਪਰਦੇ ਤੇ ਛਾਉਣ ਲਈ ਤਿਆਰ ਨੇ। ਹਿੰਦੀ ਅਦਾਕਾਰਾ KatrinaKaif ਤੇ south superstar Vijay Sethupathi starrer film Merry Christmas ਬਾਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਇਸ ਦੇ ਨਿਰਦੇਸ਼ਕ ਸ਼੍ਰੀ ਰਾਮ ਰਾਘਵਨ ਹਨ, ਜਿਨ੍ਹਾਂ ਨੇ ਅੰਧਾਧੁਨ, ਬਦਲਾਪੁਰ ਵਰਗੀਆਂ ਫਿਲਮਾਂ ਡਾਇਰੈਕਟ ਕੀਤੀਆਂ ਸਨ। ਇਹ ਕਹਾਣੀ ਦੋ ਅਜਨਬੀਆਂ ਤੇ ਹੈ ਜੋ ਕ੍ਰਿਸਮਸ ਦੇ ਸ਼ਾਮ ਨੂੰ ਮਿਲਦੇ ਨੇ। ਵਿਜੇ ਸੇਤੁਪਤੀ ਇਸ ਤੋਂ ਪਹਿਲਾਂ ਸ਼ਾਹਰੁਖ ਖਾਨ ਦੀ ਜਵਾਨ 'ਚ ਵੀ ਵਿਲਨ ਵਜੋਂ ਕਿਰਦਾਰ ਨਿਭਾ ਚੁੱਕੇ ਨੇ। ਰਿਤਿਕ ਰੋਸ਼ਨ ਤੇ deepika padukone starrer film Fighter ਵੀ ਕਾਫੀ ਦੇਰ ਤੋਂ ਚਰਚਾਵਾਂ 'ਚ ਹੈ। ਉਹ ਇਸ ਕਰਕੇ ਵੀ ਕਿਉਂਕਿ deepika padukone ਤੇ ਰਿਤਿਕ ਰੋਸ਼ਨ ਪਹਿਲੀ ਵਾਰ ਵੱਡੇ ਪਰਦੇ ਤੇ ਇਕੱਠੇ ਨਜ਼ਰ ਆਉਣਗੇ। ਇਹ ਫਿਲਮ ਗਣਤੰਤਰ ਦਿਹਾੜੇ ਮੌਕੇ ਪੱਚੀ ਜਨਵਰੀ ਨੂੰ ਰਿਲੀਜ਼ ਹੋਵੇਗੀ। ਇਸ ਨੂੰ ਡਾਇਰੈਕਟ ਸਿਧਾਰਥ ਆਨੰਦ ਨੇ ਕੀਤਾ ਹੈ। ਸਿਧਾਰਥ ਆਨੰਦ ਇਸ ਤੋਂ ਪਹਿਲਾਂ ਦੋ ਹਜ਼ਾਰ ਤੇਈ 'ਚ ਹਿੱਟ ਫਿਲਮ ਪਠਾਨ ਡਾਇਰੈਕਟ ਕਰ ਚੁੱਕੇ ਨੇ। ਆਮਿਰ ਖਾਨ ਪ੍ਰੋਡਕਸ਼ਨ ਹੇਠ ਬਣੀ ਫਿਲਮ ਲਾਪਤਾ ਲੇਡੀਜ਼ ਨਾਲ ਆਮਿਰ ਖਾਨ ਬ੍ਰੇਕ ਮਗਰੋਂ ਫਿਰ ਵਾਪਸੀ ਕਰ ਰਹੇ ਨੇ ਤੇ ਇਸ ਦੇ ਨਾਲ ਹੀ ਉਹਨਾਂ ਦੀ ਪਤਨੀ ਕਿਰਨ ਰਾਓ ਵੀ ਇਸ ਫਿਲਮ ਦੇ ਹਦਾਇਤਕਾਰ ਵਜੋਂ ਵਾਪਸੀ ਕਰ ਰਹੇ ਨੇ। ਲਾਪਤਾ ਲੇਡੀਜ਼ ਇੱਕ ਕਾਮੇਡੀ ਫਿਲਮ ਹੋਵੇਗੀ ਜੋ ਇੱਕ ਮਾਰਚ ਦੋ ਹਜ਼ਾਰ ਚੌਵੀ ਨੂੰ ਰਿਲੀਜ਼ ਹੋਵੇਗੀ। ਸਿਰਫ ਇਹੋ ਨਹੀਂ, ਆਮਿਰ ਖਾਨ ਦੇ ਡਾਇਰੈਕਸ਼ਨ ਤੇ ਪ੍ਰੋਡਕਸ਼ਨ 'ਚ ਹੋਰ ਵੀ ਫਿਲਮਾਂ ਵੱਡੇ ਪਰਦੇ ਤੇ ਆਉਣਗੀਆਂ, ਜਿਨ੍ਹਾਂ 'ਚੋਂ ਇੱਕ ਹੈ ਲਾਹੌਰ ਉੱਨੀ ਸੌ ਸੰਤਾਲੀ। ਇਸ ਫਿਲਮ 'ਚ ਆਮਿਰ ਖਾਨ, ਨਿਰਦੇਸ਼ਕ ਰਾਜਕੁਮਾਰ ਤੇ ਸਨੀ ਦਿਓਲ ਇੱਕੋ ਪ੍ਰੋਜੈਕਟ 'ਚ ਕੰਮ ਕਰ ਰਹੇ ਨੇ। ਜ਼ਾਹਿਰ ਹੈ ਕਿ ਇੱਕ ਸਮਾਂ ਸੀ ਜਦੋਂ ਸਨੀ ਦਿਓਲ ਤੇ ਆਮਿਰ ਖਾਨ ਦੀਆਂ ਫਿਲਮਾਂ ਬਾਕਸ ਆਫਿਸ ਤੇ ਕਲੈਸ਼ ਕਰਦੀਆਂ ਸਨ। ਇਸ ਦੇ ਨਾਲ ਹੀ ਨਿਰਦੇਸ਼ਕ ਰਾਜਕੁਮਾਰ ਤੇ ਸਨੀ ਦਿਓਲ ਦੀ ਜੋੜੀ ਵੀ ਕਾਫੀ ਦੇਰ ਮਗਰੋਂ ਇਕੱਠਿਆਂ ਨਜ਼ਰ ਆਏਗੀ। ਹਾਲਾਂਕਿ ਅਜੇ ਸਿਰਫ ਅਨਾਉਂਸਮੈਂਟ ਹੋਈ ਹੈ, ਫਿਲਮ ਕਦੋਂ ਰਿਲੀਜ਼ ਹੋਵੇਗੀ ਇਸ ਬਾਰੇ ਜਾਣਕਾਰੀ ਨਹੀਂ ਦਿੱਤੀ ਗਈ। ਇਸ ਤੋਂ ਬਾਅਦ ਹਦਾਇਤਕਾਰ ਵਜੋਂ ਆਮਿਰ ਖਾਨ ਸਿਤਾਰੇ ਜ਼ਮੀਨ ਪਰ 'ਚ ਨਜ਼ਰ ਆਉਣਗੇ। ਅਜੇ ਇਸ ਗੱਲ ਦੀ ਜਾਣਕਾਰੀ ਨਹੀਂ ਹੈ ਕਿ ਉਹ ਇਸ 'ਚ ਅਦਾਕਾਰੀ ਵੀ ਕਰਨਗੇ ਜਾਂ ਨਹੀਂ। ਇਹ ਫਿਲਮ ਦੋ ਹਜ਼ਾਰ ਚੌਵੀ ਕ੍ਰਿਸਮਸ ਤੇ ਰਿਲੀਜ਼ ਹੋ ਸਕਦੀ ਹੈ। ਅਕਸ਼ੇ ਕੁਮਾਰ ਦੀਆਂ ਵੀ ਕਈ ਫਿਲਮਾਂ ਇਸ ਸਾਲ ਰਿਲੀਜ਼ ਹੋਣ ਜਾ ਰਹੀਆਂ ਨੇ। ਉਹਨਾਂ 'ਚੋਂ ਇੱਕ ਫਿਲਮ ਹੈ ਸਿੰਘਮ ਥ੍ਰੀ। ਸਿੰਘਮ ਦੀ ਜਦੋਂ ਵੀ ਗੱਲ ਆਉਂਦੀ ਹੈ ਤਾਂ ਹਮੇਸ਼ਾ ਦੋ ਨਾਮ ਚੇਤੇ ਆਉਂਦੇ ਨੇ, ਰੋਹਿਤ ਸ਼ੇਟੀ ਤੇ ਅਜੇ ਦੇਵਗਨ। ਪਰ ਇਸ ਵਾਰ ਇਸ ਫਿਲਮ 'ਚ ਅਕਸ਼ੇ ਕੁਮਾਰ ਦੇ ਨਾਲ-ਨਾਲ ਹੋਰ ਕਲਾਕਾਰ ਵੀ ਤੁਹਾਨੂੰ ਨਜ਼ਰ ਆਉਣਗੇ। ਕਰੀਨਾ ਕਪੂਰ, ਟਾਈਗਰ ਸ਼ਰੋਫ ਤੇ deepika padukone ਵੀ ਕਿਰਦਾਰ ਨਿਭਾਉਣਗੇ। ਇਸ ਦੇ ਨਾਲ ਹੀ ਅਕਸ਼ੇ ਕੁਮਾਰ ਦੀ ਫਿਲਮ welcome the sequel welcome to jungle ਵੀ ਇਸ ਸਾਲ ਰਿਲੀਜ਼ ਹੋਣ ਜਾ ਰਿਹਾ ਹੈ। ਇਸ ਵਿੱਚ ਵੱਡੀ ਸਟਾਰ ਕਾਸਟ ਨਜ਼ਰ ਆਵੇਗੀ। ਅਕਸ਼ੇ ਕੁਮਾਰ ਦੇ ਨਾਲ-ਨਾਲ ਸੰਜੇ ਦੱਤ, ਸੁਨੀਲ ਸ਼ੈਟੀ, ਰਵੀਨਾ ਟੰਡਨ, ਦਿਸ਼ਾ ਪਟਾਨੀ, ਜੈਕਲੀਨ ਫਰਨਾਂਡਿਸ, ਲਾਰਾ ਦੱਤਾ, ਪਰੇਸ਼ ਰਾਵਲ, ਅਰਸ਼ਦ ਵਾਰਸੀ, ਜੌਨੀ ਲੀਵਰ, ਰਾਜਪਾਲ ਯਾਦਵ, ਸ਼੍ਰੇਅਸ ਤਲਪੜੇ ਤੇ ਦਲੇਰ ਮਹਿੰਦੀ ਤੇ ਮਿੱਕਾ ਸਿੰਘ ਵੀ ਨਜ਼ਰ ਆਉਣਗੇ।
ਫਿਲਮ ਦਾ ਪੋਸਟਰ ਤੇ ਫਰਸਟ ਲੁੱਕ ਰਿਲੀਜ਼ ਹੋਈ। ਅਹਿਮਦ ਖਾਨ ਵੱਲੋਂ ਡਾਇਰੈਕਟ ਕੀਤੀ ਗਈ ਇਹ ਫਿਲਮ ਵੀਹ ਦਸੰਬਰ ਦੋ ਹਜ਼ਾਰ ਚੌਵੀ ਨੂੰ ਰਿਲੀਜ਼ ਹੋਵੇਗੀ। ਅਲੀ ਅਬਾਸ ਜ਼ਫਰ ਦੀ ਫਿਲਮ ਬੜੇ ਮੀਆਂ ਛੋਟੇ ਮੀਆਂ ਵੀ ਦੋ ਹਜ਼ਾਰ ਚੌਵੀ ਅਪ੍ਰੈਲ 'ਚ ਰਿਲੀਜ਼ ਹੋਵੇਗੀ। ਇਸ ਵਿੱਚ ਵੀ ਅਕਸ਼ੇ ਕੁਮਾਰ ਮੁੱਖ ਕਿਰਦਾਰ 'ਚ ਨੇ ਤੇ ਉਹਨਾਂ ਦੇ ਨਾਲ ਟਾਈਗਰ ਸ਼ਰੋਫ ਤੇ ਸਾਊਥ ਦੇ ਅਦਾਕਾਰ ਪ੍ਰਿਥਵੀ ਰਾਜ ਵੀ ਮੁੱਖ ਭੂਮਿਕਾ 'ਚ ਐਕਸ਼ਨ ਕਰਦੇ ਨਜ਼ਰ ਆਉਣਗੇ। ਇਸ ਤੋਂ ਇਲਾਵਾ ਬਾਇਓਗ੍ਰਾਫੀਕਲ ਫਿਲਮਾਂ ਤੇ ਅਸਲੀਅਤ ਤੇ ਆਧਾਰਿਤ ਫਿਲਮਾਂ ਵੀ ਇਸ ਸਾਲ ਵੱਡੇ ਪਰਦੇ ਤੇ ਪੇਸ਼ ਕੀਤੀਆਂ ਜਾਣਗੀਆਂ। ਆਜ਼ਾਦੀ ਘੁਲਾਟੀਏ ਵੀਰ ਸਾਵਰਕਰ ਦੀ ਜ਼ਿੰਦਗੀ ਤੇ ਆਧਾਰਿਤ ਫਿਲਮ ਹੋਵੇਗੀ ਸੁਤੰਤਰ ਵੀਰ ਸਾਵਰਕਰ। ਇਸ 'ਚ RandeepHooda ਜਿੱਥੇ ਫਿਲਮ ਡਾਇਰੈਕਟ ਕਰ ਰਹੇ ਨੇ, ਉੱਥੇ ਹੀ ਉਹ ਇਸ 'ਚ ਵੀਰ ਸਾਵਰਕਰ ਦਾ ਕਿਰਦਾਰ ਵੀ ਨਿਭਾਉਣਗੇ। ਇਸ ਦੇ ਨਾਲ ਹੀ ਫਿਲਮ 'ਚ ਅੰਕਿਤਾ ਲੋਖੰਡੇ, ਅਮਿਤ ਸਿਆਲ ਨਜ਼ਰ ਆਉਣਗੇ। ਫਿਲਮ ਦੀ ਰਿਲੀਜ਼ ਡੇਟ ਬਾਰੇ ਅਜੇ ਜਾਣਕਾਰੀ ਨਹੀਂ ਦਿੱਤੀ ਗਈ। ਸਾਬਕਾ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਦੀ ਜੀਵਨੀ ਤੇ ਆਧਾਰਿਤ ਫਿਲਮ ਮੈਂ ਅਟਲ ਹੂੰ ਉੱਨੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਇਸ ਫਿਲਮ ਦੇ ਨਿਰਦੇਸ਼ਕ ਰਵੀ ਜਾਦਵ ਹਨ ਤੇ ਪੰਕਜ ਤ੍ਰਿਪਾਠੀ ਇਸ 'ਚ ਸਾਬਕਾ ਪ੍ਰਧਾਨ ਮੰਤਰੀ ਵਾਜਪਾਈ ਦਾ ਕਿਰਦਾਰ ਨਿਭਾਉਣਗੇ। ਪੰਕਜ ਤ੍ਰਿਪਾਠੀ ਤੋਂ ਇਲਾਵਾ ਬੈਨੇਡਿਕਟ ਗੈਰੇਟ ਤੇ ਹੋਰ ਕਲਾਕਾਰ ਇਸ 'ਚ ਨਜ਼ਰ ਆਉਣਗੇ। ਇਸ ਤੋਂ ਇਲਾਵਾ ਦ ਦਿੱਲੀ ਸਟੋਰੀ ਤੇ ਬਸਤਰ ਦੀ ਨਕਸਲ ਸਟੋਰੀ ਵੀ ਅਸਲ ਘਟਨਾਵਾਂ ਤੇ ਆਧਾਰਿਤ ਹੈ ਤੇ ਇਹ ਵੀ ਦੋ ਹਜ਼ਾਰ ਚੌਵੀ 'ਚ ਹੀ ਰਿਲੀਜ਼ ਹੋਣਗੀਆਂ। ਸੋ ਇਸ ਸਾਲ ਬਹੁਤ ਸਾਰੀਆਂ ਫਿਲਮਾਂ ਦੇ ਅਗਲੇ ਭਾਗ ਵੀ ਰਿਲੀਜ਼ ਹੋਣ ਜਾ ਰਹੇ ਨੇ। ਸਾਊਥ ਦੀਆਂ ਬਹੁਤ ਸਾਰੀਆਂ ਫਿਲਮਾਂ ਅਜਿਹੀਆਂ ਸੀ ਜਿਨ੍ਹਾਂ ਦੇ ਪਹਿਲੇ ਭਾਗ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ ਤੇ ਹੁਣ ਦਰਸ਼ਕ ਉਹਨਾਂ ਦੇ ਅਗਲੇ ਭਾਗ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ। ਇਹਨਾਂ ਵਿੱਚ ਸਭ ਤੋਂ ਪਹਿਲਾਂ ਹੈ ਪੁਸ਼ਪਾ ਦੋ। ਜ਼ਾਹਿਰ ਹੈ ਕਿ ਦੋ ਹਜ਼ਾਰ ਇੱਕੀ ਚ ਆਈ ਪੁਸ਼ਪਾ ਨੂੰ ਲੋਕਾਂ ਨੇ ਬਹੁਤ ਪਸੰਦ ਕੀਤਾ ਤੇ ਇਸ ਨੇ ਬਾਕਸ ਆਫਿਸ ਤੇ ਰਿਕਾਰਡ ਵੀ ਤੋੜੇ ਤੇ ਹੁਣ ਪੁਸ਼ਪਾ ਦੋ ਦੀ ਝਲਕ ਵੇਖਣ ਮਗਰੋਂ ਹਰ ਕੋਈ ਫਿਲਮ ਦੇ ਰਿਲੀਜ਼ ਹੋਣ ਦੇ ਇੰਤਜ਼ਾਰ 'ਚ ਹੈ। ਦੋ ਹਜ਼ਾਰ ਬਾਈ 'ਚ ਜਦੋਂ Kantara ਰਿਲੀਜ਼ ਹੋਈ ਸੀ ਤਾਂ ਇਸ ਦੇ ਹਰ ਪਾਸੇ ਚਰਚੇ ਹੋਣ ਲੱਗੇ। ਹੁਣ ਜਦੋਂ Kantara ਚੈਪਟਰ ਇੱਕ ਦੀ ਅਨਾਉਂਸਮੈਂਟ ਹੋਈ ਤਾਂ ਇੱਕ ਵਾਰ ਫਿਰ ਦਰਸ਼ਕਾਂ 'ਚ ਇਸ ਬਾਰੇ ਚਰਚਾਵਾਂ ਛਿੜ ਗਈਆਂ ਨੇ। ਇਸ ਫਿਲਮ ਨੂੰ ਡਾਇਰੈਕਟ ਰਿਸ਼ਭ ਸ਼ੈਟੀ ਕਰ ਰਹੇ ਨੇ ਤੇ ਨਾਲ ਦੀ ਨਾਲ ਉਹ ਇਸ 'ਚ ਮੁੱਖ ਭੂਮਿਕਾ ਵੀ ਨਿਭਾ ਰਹੇ ਨੇ। ਸਿਰਫ ਇੰਨਾ ਹੀ ਨਹੀਂ, ਇਸ ਸਾਲ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਰਿਲੀਜ਼ ਹੋਣਗੀਆਂ। ਦੇਖਣਾ ਇਹ ਹੋਵੇਗਾ ਕਿ ਕਿਹੜੀ ਫਿਲਮ ਦਰਸ਼ਕਾਂ ਦੇ ਦਿਲ ਨੂੰ ਛੂੰਹਦੀ ਹੈ। ਤੁਹਾਨੂੰ ਕਿਹੜੀ ਫਿਲਮ ਦਾ ਸਭ ਤੋਂ ਵੱਧ ਇੰਤਜ਼ਾਰ ਹੈ, ਕਮੈਂਟ ਕਰਕੇ ਜ਼ਰੂਰ ਦੱਸੋ।